ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, YouTube channel Sandhu Badarpuria dairy farm ਵਿੱਚ ਸਵਾਗਤ ਹੈ ਜੀ ਤੁਹਾਡਾ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਮੇਰੇ ਵੀਰ ਜਰੂਰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਅੱਜ ਦੀ ਵੀਰ ਪਿੰਡ ਘਰਿਆਲਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ, ਦੋ ਵਹਿੜਾਂ ਲੈ ਕੇ ਆਏ। ਸਾਰੀ ਡਿਟੇਲ ਵੀਰ ਤੋਂ ਲੈ ਕੇ ਦੇਣੇ ਆ ਜੋ ਨਵਾਂ ਵਪਾਰ ਦਾ ਕਾਰੋਬਾਰ ਸ਼ੁਰੂ ਕਰਨ ਲੱਗੇ ਆ। ਇੱਕ ਦੂਜਾ ਸੂਆ ਵੱਛੀ ਤੇ ਇੱਕ ਜਿਹੜੀ ਪਹਿਲਾ ਸੂਆ ਵੱਛੀ ਸੂਈ ਹੋਈ ਆ। ਸਾਰੀ ਡਿਟੇਲ ਲੈ ਕੇ ਖਰਮ ਕਰਦੇ ਤੁਹਾਡੇ ਤਾਈਂ। ਵੀਡੀਓ ਨੂੰ ਐਂਡ ਤੱਕ ਵੇਖਿਓ, ਵੇਖ ਕੇ ਨਰਖ ਪਰਖ ਕਰਕੇ ਤਸੱਲੀ ਲੈ ਕੇ ਜਾਇਓ, ਫਰਜ਼ ਬਣਦਾ ਜੀ। ਤੇ ਗਾਂਹ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਹੋਰ ਵੀਰ ਦਾ ਵੀ ਜਿਹੜਾ ਫਾਇਦਾ ਜੇ। ਸਾਰਾ ਭਾਅ ਪੱਤਾ ਪੁੱਛ ਕੇ ਆਓ ਕਰੀਏ ਗੱਲ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ ਭਰਾ?
ਚੜ੍ਹਦੀ ਕਲਾ ਵੀਰ ਜੀ, ਚੜ੍ਹਦੀ ਕਲਾ।
ਨਵਾਂ ਕਾਰੋਬਾਰ ਕਰਤਾ ਸ਼ੁਰੂ?
ਨਾ ਹਾਂਜੀ ਹਾਂਜੀ ਵੀਰ ਜੀ।
ਠੀਕ ਹੈ। ਨਾਮ ਜੀ?
ਨਾਮ ਮੇਰਾ ਗੁਰਸਾਹਿਬਪ੍ਰੀਤ ਸਿੰਘ ਹੈ ਤੇ ਜਿਹੜੇ ਵੀਰ ਦੀ ਹੈਗੀ ਹੈ ਇਹ ਜਗਰੂਪ ਸਿੰਘ ਦੀ ਹੈ।
ਠੀਕ ਹੈ ਜੀ। ਜਗਰੂਪ ਸਿੰਘ ਭਰਾ ਦੀ ਆ।
ਹਾਂਜੀ ਹਾਂਜੀ।
ਠੀਕ ਆ। ਲੋ ਤੇ ਕਿੰਨਵਾਂ ਸੂਆ ਵੀਰ ਜੀ ਜਿਹੜੀ ਆ ਦੱਸ ਰਹੇ ਨੇ ਆ?
ਇਹ ਪਹਿਲਾ ਸੂਆ ਏ।
ਆ ਆ ਜਿਹੜੀ ਪਹਿਲਾ ਤੇ ਦੂਜਾ?
ਨਹੀਂ, ਪਹਿਲਾ ਸੂਆ ਹੈਂ ਦੂਜੀ।
ਨਹੀਂ ਦੂਜਾ ਫਿਰ ਦੂਜੀ ਹੋਊਗੀ। ਹਾਂ, ਤੇ ਪਿੰਡ ਪਹਿਲੋਂ ਐਡਰੈਸ ਦੱਸ ਗਏ।
ਇਹ ਐਡਰੈਸ ਘਰਿਆਲਾ, ਜ਼ਿਲ੍ਹਾ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ।
ਹਾਂਜੀ, ਜ਼ਿਲ੍ਹਾ? ਜ਼ਿਲ੍ਹਾ ਤਰਨਤਾਰਨ ਸਾਹਿਬ। ਠੀਕ ਹੈ, ਕੋਈ ਗੱਲ ਨਹੀਂ ਸੱਜਣੋ, ਪਹਿਲੀ ਵੀਡੀਓ ਬਣਨ ਲੱਗੀ, ਹੌਲੀ ਹੌਲੀ ਜਿਹੜੇ ਇਹ ਆ ਹੌਲੀ ਹੌਲੀ ਰਾਸੇ ਪੈ ਜਾਊਗਾ।
ਹਾਂਜੀ
ਕੋਈ ਵੀ ਚੀਜ਼ ਆ ਨਾ, ਪਹਿਲੀ ਵੀਡੀਓ 'ਚ ਥੋੜ੍ਹਾ ਜਿਹਾ ਕੈਮਰੇ ਮੂਹਰੇ ਬੰਦਾ ਘਾਬਰ ਜਾਂਦਾ ਏ, ਨਹੀਂ ਪਤਾ ਲੱਗਦਾ।
ਹਾਂਜੀ ਹਾਂਜੀ
ਨ ਕੰਮ ਵੀ ਨਵਾਂ ਸ਼ੁਰੂ ਕੀਤਾ, ਨਾਲੇ ਇਹੋ ਹੀ ਪਹਿਲੀਆਂ ਗਾਈਂ ਲਿਆਂਦੀਆਂ, ਜਦੋਂ ਹੌਲੀ ਹੌਲੀ ਕੋਈ ਕੰਮ ਚਲਾਉਣਗੇ ਫਿਰ ਆਪੇ ਗੱਲਾਂ ਟੈਕ ਟੈਕ ਕੇ ਕਰਨਗੇ। ਤੇ ਵੀਰ ਜੀ ਜਗਰੂਪ ਸਿੰਘ ਦੇ, ਠੀਕ ਆ, ਤੇ ਖੋਲ ਕੇ ਤੋਰਾ ਤਾਰਾ ਕਰਾਈਏ ਚੈੱਕ।
ਹਾਂਜੀ ਹਾਂਜੀ। ਠੀਕ ਹੈ।
ਸਮਾਂ ਕੋਈ ਦਸ ਬਾਰਾਂ ਦਿਨ ਦਾ ਲੈ ਜੂ?
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ। ਲਓ ਸੱਜਣੋ, ਦਸ ਤੋਂ ਬਾਰਾਂ ਦਿਨ ਦਾ ਸਮਾਂ ਜਿਹੜਾ ਬਾਕੀ ਰਹਿ ਗਿਆ, ਸੂਆ ਦੂਜਾ ਵੈੜ ਨੇ ਸੂਣ ਜਾ ਰਹੀ ਆ। ਠੀਕ ਆ ਜੀ। ਬਾਕੀ ਵੱਡੇ ਪਿੱਠ ਪੁੜੇ ਦੀ ਆ, ਸੋਹਣੀ ਆ, ਲੰਮੀ ਤੋਰ ਦੋ ਜੀ ਭਰਾਂ ਨੂੰ। ਲਓ ਜੀ, ਕਿਆ ਬਾਤਾਂ, ਵੈੜ ਸੋਹਣੀ ਆ। ਲਓ ਜੀ, ਕਿਆ ਐਚ ਐਫ ਨਸਲ ਦੇ ਵਿੱਚ ਜਿਹੜੀ ਆ ਪੈਂਦੀ ਆ। ਫੇਸ ਕੁਆਲਿਟੀ ਦੇਖ ਸਕਦੇ ਜੀ, ਤੋਰਾ ਤਾਰਾ ਵੀ ਚੰਗਾ। ਲਓ ਜੀ, ਤੇ ਰੰਗ ਦੋਵਾਂ ਦੇ ਡੱਬੇ, ਕਿਆ ਬਾਤਾਂ। ਤੇ ਇਹਦਾ ਫਿਰ ਕੀਮਤ ਕੀ ਰਹਿ ਗਈ ਜੀ?
ਇਹਦੀ ਕੀਮਤ ਪੰਤਾਲੀ ਹਜ਼ਾਰ ਰੁਪਈਆ ਤੇ ਤਿੰਨ ਹਜ਼ਾਰ ਰੁਪਈਆ ਛੋਟ ਕਰ ਦਾਂਗੇ ਜੀ।
ਅੱਛਾ, ਤੇ ਬਿਆਲੀ ਦੀ ਦੇਣੀ ਆ।
ਹਾਂਜੀ।
ਠੀਕ ਹੈ। ਦੁੱਧ ਕਿੰਨਾ ਕੁ ਚਵਾਜੂ ਤੁਹਾਡੇ ਹੜੀਏ ਨਾਲ?
ਇਹ ਆਪਣੇ ਕੋਲ ਅੱਠ ਕਿੱਲੋ ਬੋਲਾ ਇਹਦਾ।
ਨਹੀਂ ਨਹੀਂ ਹੋ ਇਹ ਨਹੀਂ ਨਹੀਂ ਇਹ ਕਿੰਨਾ ਕੁ ਚਵਾਜੂ ਜਿਹੜੀ ਗੱਭਣ, ਕਿੰਨਾ ਕੁ ਮਾਲਕਾਂ ਨੇ ਮਤਲਬ ਕਿ ਦੁੱਧ ਦਿੰਦਾ ਹੁਣ ਕਿੰਨਾ ਕਰ ਜੂਗੀ?
ਦੂਜਾ ਇਹ ਮਾਲਕਾਂ ਨੇ ਪੰਦਰਾਂ ਕਿੱਲੋ ਚੋਇਆ ਇਹਦਾ ਤੇ ਹਾਂਜੀ, ਤੇ ਹੁਣ ਸਤਾਰਾਂ ਕਿੱਲੋ ਦੁੱਧ ਕਰ ਜੂਗੀ।
ਪਹਿਲੇ ਸੂਏ? ਅੱਛਾ, ਆ ਕੋਈ ਵੱਧ ਹੀ ਕਰੂਗੀ।
ਹਾਂਜੀ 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 ਹਾਂਜੀ।
ਲਓ ਜੀ, ਬਾਕੀ ਸਾਂਭ ਦਾ। ਲਓ ਭਾਈ ਸੱਜਣੋ, ਪੰਦਰਾਂ ਕਿਲੋ ਪਹਿਲੇ ਸੂਏ ਪਲੂਣ ਨੇ ਦੁੱਧ ਚਵਾਇਆ। ਗਾੜੀ ਹਿੱਕ ਦੋ ਮਾੜੀ ਜੀ।
ਤੇ ਐਰਕੀ ਸੋਲਾਂ ਸਤਾਰਾਂ ਕਿਲੋ ਦੀ ਉਮੀਦ ਕਰਦੇ ਨੇ ਕਿ ਵੈੜ ਜਿਹੜਾ ਦੁੱਧ ਭਰੂਗੀ ਬੜੇ ਆਰਾਮ ਨਾਲ। ਸੋਹਣੀ ਆ ਵੈੜ, ਭਰਨਾ ਵੀ ਚਾਹੀਦਾ। ਬਾਕੀ ਸੱਜਣੋ ਪਾਏ ਦਾ। ਤੇ ਗਾੜੀ ਪਹਿਲਾ ਸੂਆ ਜਿਹੜੀ ਪਲੂਣੀ ਆ ਗਈ, ਮਗਰ ਵੱਛੀ ਬਹੁਤ ਸੋਹਣੀ ਆ। ਤੇ ਕਿੰਨਾ ਬੌਲਾ ਹੋਊਗਾ ਇਹਦਾ?
ਇਹਦਾ ਬੋਲਾ ਅੱਠ ਕਿਲੋ।
ਠੀਕ ਹੈ, ਖੁੱਲ ਗਏ।
ਹਾਂਜੀ।
ਲਓ ਜੀ, ਕਿੰਨੇ ਕੁ ਦਿਨਾਂ ਦੀ ਸੂਈ ਹੋਊਗੀ? ਤਿੰਨਾਂ ਚੌਂ ਦਿਨਾਂ ਦੀ ਜੀ?
ਹਾਂਜੀ ਹਾਂਜੀ।
ਲਓ ਜੀ, ਤਿੰਨਾਂ ਚੌਂ ਦਿਨਾਂ ਦੀ ਕਹਿੰਦੇ ਸੂਈ ਹੋਊਗੀ ਤੇ ਮਗਰ ਜਿਹੜੀ ਵੱਛੀ ਆ ਗਈ ਸੱਜਣੋ। ਠੀਕ ਆ ਜੀ, ਥਣ ਭਾਂਡਾ ਸੋਹਣਾ ਲੱਗਾ ਦੇਖ ਸਕਦੇ ਜੀ। ਤੇ ਪਹਿਲਾ ਸੂਆ ਪਲੂਣ ਹੀ ਆ ਸੂਈ ਸੂਈ ਵੈੜ। ਲਓ ਜੀ, ਥਣ ਥੁਣ ਬਹੁਤ ਸੋਹਣਾ ਕੰਮ ਦਾ ਇਹਨੂੰ ਲੱਗਾ। ਲਓ ਜੀ, ਕਿਆ ਬਾਤਾਂ, ਦੋਵੇਂ ਵਹਿੜਾਂ ਹੀ ਆ। ਤੇ ਇਹਦਾ ਵੀ ਰੇਟ ਬਿਲਕੁਲ ਜਾਇਜ਼ ਹੀ ਹੋਣਾ। ਕੀ ਰੇਟ ਇਹਦਾ ਵੀਰ ਜੀ ਆਪਾਂ ਫਿਰ ਕਰਦੇ ਹਾਂ?
ਇਹਦਾ ਚਾਲੀ।
ਚਾਲੀ ਹਜ਼ਾਰ ਰੁਪਈਆ ਤੇ ਦੋ ਹਜ਼ਾਰ ਕਰ ਦਈਏ ਛੋੜ, ਅਠੱਤੀ ਦੇ ਦਈਏ।
ਹਾਂਜੀ। ਦੋ ਹਜ਼ਾਰ ਰੁਪਇਆ ਚ ਛੋਟ ਕਰਦੇ। ਹਾਂਜੀ। ਹਾਂਜੀ।
ਠੀਕ ਹੈ। ਲਓ ਭਾਈ ਸੱਜਣੋ, ਚਾਲੀ ਹਜ਼ਾਰ ਰੁਪਈਆ ਵੱਛੀ ਦੀ ਕੀਮਤ ਕਰਦੇ ਆ ਵੀਰ ਹੋਣੀ ਤੇ ਅਠੱਤੀ ਹਜ਼ਾਰ ਦੀ ਕਹਿੰਦੇ ਅਸੀਂ ਦੇ ਦਾਂਗੇ, ਦੇ ਲੈ ਕਰ ਦਾਂਗੇ। ਥਣ ਨੇੜ ਤੋਂ ਇਕਰਾ ਕਰ ਲਓ, ਥਣ ਬਹੁਤ ਸੋਹਣਾ ਕੰਮ ਦਾ ਲੱਗਾ ਵੱਛੀ ਨੂੰ। ਲਓ ਜੀ, ਕਿਆ ਬਾਤਾਂ ਹੈ। ਤੇ ਮਗਰ ਵੀ ਵੱਛੀ ਦੇ ਵੱਛੀ ਆ, ਡਬਲ ਫਾਇਦਾ ਕਿ ਭੈਣ ਭਰਾ ਨੂੰ ਨਰਕ ਫਰਕ ਕਰਕੇ ਤਸੱਲੀ ਲੈ ਕੇ ਜਾਇਓ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।